ਨਾਲ ਲੱਗ ਜਾਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਕੰਮ ਕਰਦੇ ਸੀਗੇ, ਹੁਣ ਅਸੀਂ ਸਿਮਰਨਜੀਤ ਮਾਨ ਦੀ ਪਾਰਟੀ 'ਚ ਸ਼ਾਮਲ ਹੋ ਗਏ।
ਹਾਂਜੀ, ਤੁਸੀਂ।
ਇਹ ਬੀਬੀ ਵੀਰਪਾਲ ਜੀ ਕੌਰ ਨੇ, ਵੀਰਪਾਲ ਕੌਰ ਨੇ, ਇਹਨਾਂ ਦੇ ਪਤੀ ਨੇ, ਹਸਬੈਂਡ ਨੇ ਬੱਬੂ ਸਿੰਘ ਜੀ। ਇਹ ਇਹਨਾਂ ਦਾ ਸਾਰਾ ਪਰਿਵਾਰ ਹੈ, ਆਂਢੀ ਗੁਆਂਢੀ ਨੇ, ਸਾਡੇ ਜਥੇਦਾਰ ਸਾਹਿਬਾਨ ਨੇ ਲਖਵੀਰ ਸਿੰਘ, ਗੁਰਜੀਤ ਸਿੰਘ, ਮਨਪ੍ਰੀਤ ਸਿੰਘ ਤੇ ਅਵਤਾਰ ਸਿੰਘ ਮੁਲਾਜ਼ਮ ਵਿੰਗ ਦੇ ਪ੍ਰਧਾਨ ਆਏ ਨੇ ਮੇਰੇ ਨਾਲ। ਤੇ ਇਹ ਬੀਬੀ ਜੀ ਖਡਿਆਲ ਰੈਲੀ ਦੇ ਵਿੱਚ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇਗੇ ਤੇ ਫਿਰ ਮੈਨੂੰ ਪੰਜਾਬ ਪ੍ਰਧਾਨ ਦਾ ਸਾਹਿਬ ਦਾ ਫੋਨ ਆਇਆ ਸੀ ਕਿ ਇਹਨਾਂ ਨੂੰ ਅਹੁਦਾ ਦਿੱਤਾ ਜਾਵੇ ਤੇ ਅਸੀਂ ਅੱਜ ਇਹਨਾਂ ਨੂੰ ਸ਼ਹਿਰ ਦੇ ਵਿੱਚ ਪ੍ਰਧਾਨ ਲਾ ਕੇ ਚੱਲੇ ਆਂਗੇ। ਪਹਿਲਾਂ ਆਮ ਪਾਰਟੀ 'ਚ ਕੰਮ ਕਰਦੇ ਸੀ। ਆਸ ਕਰਦੇ ਹਾਂ ਇਹ ਕੌਮ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਉਣਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ। ਤੇ ਮੈਂ ਸਾਰੇ ਪਰਿਵਾਰ ਦਾ ਧੰਨਵਾਦ ਵੀ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੀ ਕਹਿਣਾ ਚਾਹੋਗੇ?
ਬੋਲ ਨਾਮ, ਪਹਿਲਾਂ ਆਪਦਾ ਨਾਮ ਦੱਸ ਕੇ।
ਮੈਂ ਭੁਪਿੰਦਰਜੀਤ ਕੌਰ, ਜਥੇਬੰਦੀ ਸਕੱਤਰ, ਜ਼ਿਲ੍ਹਾ ਬਰਨਾਲਾ ਜੀ। ਤੇ ਇਹ ਬੀਬੀ ਜੀ ਆਪਾਂ ਨੂੰ ਖੰਡਿਆਲ ਪਿੰਡ ਦੇ ਵਿੱਚ ਮਿਲੇ ਸੀਗੇ ਜੀ, ਆਮ ਪਾਰਟੀ ਦੇ ਵਿੱਚ ਸੀਗੇ ਪਹਿਲਾਂ ਇਹ ਆਪਣੇ ਨਾਲ, ਤੇ ਇਸ ਤੋਂ ਬਾਅਦ ਇਹਨਾਂ ਨੂੰ ਸਾਡੀ ਪਾਰਟੀ ਯਾਨੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਵਿੱਚ ਲੈ ਕੇ ਆਏ ਜੀ। ਆਸ ਕਰਦੇ ਹਾਂ ਵੀ ਇਹ ਬਹੁਤ ਜ਼ਿਆਦਾ ਵਧੀਆ ਕੰਮ ਕਰਨਗੇ ਜੀ ਪਾਰਟੀ ਦੇ ਵਿੱਚ ਤੇ ਵੱਧ ਤੋਂ ਵੱਧ ਆਪਣੇ ਨਾਲ ਹੋਰ ਵੀ ਸਾਥੀ ਲੈ ਕੇ ਆਉਣਗੇ ਤੇ ਨਾਲ ਦੇ ਹੋਰ ਪਿੰਡਾਂ 'ਚੋਂ ਵੀ ਆਪਾਂ ਨੂੰ ਬਹੁਤ ਸਹਿਯੋਗ ਕਰਨਗੇ ਜੀ।